तती तवी उत्ते बैठे रूप कर तार दे तवी उ बैठे रूप कर तार दे दे तेरा कमीठा लागे मुखों पे उचार हमी मीठा लागे मुखों पे उचार दे ती तवी उत्ते बैठे रूप कर दे, दे ਤਤ ਹੀ ਤਵੀ ਉੱਤੇ ਬੈਠੇ ਰੂਪ ਕਰਤਾਰ ਦੇ ਜੇਠ ਦਾ ਮਹੀਨਾ ਜਾਵੇ ਚੱਲੇ ਆ ਨਾਸੇਕ ਜੀ ਜੇਠ ਦਾ ਮਹੀਨਾ ਜਾਵੇ ਚੱਲੇ ਆ ਨਾਸੇਕ ਜੀ ਪੌਣ ਹਤੇ ਆਰੇ ਪਾਪੀ ਸਿਸ ਉੱਤੇ ਰੇਤ ਜੀ ਪੌਣ ਹਤੇ ਆਰੇ ਪਾਪੀ ਸਿਸ ਉੱਤੇ ਰੇਤ ਜੀ ਜ਼ੁਲਮ ਨਾ ਟੇ ਸਹਾਰ ਦੇ ਤੇਰਾ ਕੀ ਆ ਮੀਠਾ ਲਾਗੇ ਮੁਖ ਪਏ ਉਚਾਰ ਦੇ ਤੇਰਾ ਕੀ ਆ ਮੀਠਾ ਲਾਗੇ ਮੁਖ ਪਏ ਪੁਕਾਰ ਦੇ ਤਤ ਹੀ ਤਵੇ ਉੱਤੇ ਬੈਠੇ ਰੂਪ ਕਰ ਤਾਰ ਦੇ ਤਤ ਹੀ ਤਵੇ ਉੱਤੇ ਬੈਠੇ ਰੂਪ ਕਰ ਤਾਰ ਦੇ ਆਗ ਦੇ ਹਾਂ ਲਾਟਾਂ ਜਦੋਂ ਤਵੀ ਅਗਦੇ ਹਾਂ ਲਾਟਾਂ ਜਦੋਂ ਤਵੀ ਨਾਲ ਖੈਂਦੀਆਂ ਕੰਧਾਂ ਤਾਂ ਲਾਹੌਰ ਦੀਆਂ ਵੇਖੋ ਕੇ ਲੈਂਦੀਆਂ ਕੰਧਾਂ ਤਾਂ ਲਾਹੌਰ ਦੀਆਂ ਵੇਖੋ ਕੇ ਲੈਂਦੀਆਂ ਨਾਮ ਮਾੜੀ ਮਾੜਾ ਫੇਰ ਹਿਰਦੇ ਨੂੰ ਠਾਰਦੇ ਤੇਰਾ ਕੀ ਆ ਮੇਠਾ ਲਾਗੇ ਮੁਖ ਪੈ ਪੁਕਾਰਦੇ तेरा ते मीठा लागे मुखों मुखो पये तवे तती बैठे रूप कारी तवे उत्ते बैठे रूप कार्याी नाल जी शरीर पया पर्या चापापी चंदू चंदरे तरस नहीं। ਕਰੇਆ ਪਾਪੀ ਚੰਦੂ ਚੰਦਰ ਤਰਸ ਨਈਓ ਕਰਿਆ ਲੋਹ ਦੇ ਤਸੀਹੇ ਚੱਲ ਸਿੱਧ ਕੋ ਨਾ ਹਾਰ ਦੇ ਤੇਰਾ ਕੀ ਹਾਂ ਮਿਠਾ ਲਾਗੇ ਮੁਖੋਂ ਪਹਿ ਪੁਕਾਰ ਦੇ ਤੇਰਾ ਕੀ ਹਾਂ ਮਿਠਾ ਲਾਗੇ ਮੁਖੋਂ ਪਹਿ ਪੁਕਾਰ ਦੇ ਤਸੇ ਤਰੀ ਉੱਤੇ ਬੈਠੇ ਰੂਪ ਕਰੇ ਤਾਰ ਦੇ ਤਤਹੀਤ ਵਿਯੁੱਤੇਹਿ ਬੈਠੇ ਰੂਪ ਕਰਤਾਰਦੇ